ਭਾਰੀ ਮੀਂਹ ਕਾਰਨ ਗਰੀਬ ਪਰਿਵਾਰ ਦੇ ਘਰ ਦੀ ਡਿੱਗੀ ਛੱਤ।
कल मिट्टी पाए लोग जी चू रहे थे तो वो कोठी पर मिट्टी पा के लोग रात में रोटी पानी खा के पह गए जी। ये सुबह पाँच चार बजे के काम ने कोठे गिर गया लोग।
ਛੱਤ ਦੇ ਮਲਬੇ ਹੇਠ ਦਬੇ ਪਰਿਵਾਰਿਕ ਮੈਂਬਰ ਹੋਏ ਗੰਭੀਰ ਜ਼ਖਮੀ।
ਲਗਾਤਾਰ ਬਾਰਿਸ਼ਾਂ ਹੋਣ ਕਰਕੇ ਇਹ ਮਤਲਬ ਉਰੇ ਗਰੀਬ ਪਰਿਵਾਰ ਰਹਿ ਰਿਹਾ ਅਤੇ ਘਰ 'ਚ ਪੰਜ ਜੀਅ ਨੇ ਇਹ, ਅਤੇ ਕੱਲ੍ਹ ਇਹਨਾਂ ਨੇ ਮਿੱਟੀ ਮੁੱਟੀ ਪਾਈ ਹੋਊਗੀ ਉਰੇ, ਲਗਾਤਾਰ ਮੀਂਹ ਪੈ ਰਿਹਾ ਅਤੇ ਸਵੇਰੇ ਪੰਜ ਵਜੇ ਦੇ ਲਗਭਗ ਪੰਜ ਵਜੇ ਇਹ ਮਤਲਬ ਮਕਾਨ ਦੇ ਉੱਪਰ ਡਿੱਗਿਆ।
ਪਿੰਡ ਵਾਸੀਆਂ ਨੇ ਪਰਿਵਾਰ ਨੂੰ ਮਲਬੇ ਚੋਂ ਕੱਢਿਆ ਬਾਹਰ। ਜ਼ਖਮੀ ਪਰਿਵਾਰ ਨੂੰ ਹਸਪਤਾਲ 'ਚ ਕਰਵਾਇਆ ਦਾਖਲ। ਪਿੰਡ ਵਾਸੀਆਂ ਨੇ ਸਰਕਾਰ ਤੋਂ ਗਰੀਬ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਕੀਤੀ ਮੰਗ।
ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਬਣਦਾ ਇਹਨਾਂ ਦਾ ਮੁਆਵਜ਼ਾ ਉਹ ਦਿੱਤਾ ਜਾਵੇ ਇਹਨਾਂ ਨੂੰ, ਅਤੇ ਕਿਸੇ ਵੀਰ ਭੈਣ ਭਾਈ ਨੇ ਹੋਰ ਇਹਨਾਂ ਦੀ ਮਦਦ ਕਰਨੀ ਹੋਵੇ ਤਾਂ ਮੜੌੜ ਪਿੰਡ 'ਚ ਆ ਕੇ ਇਹਨਾਂ ਦੀ ਮਦਦ ਕਰ ਸਕਦਾ। ਸੱਟਾਂ ਬਹੁਤ ਜ਼ਿਆਦਾ ਨੇ ਇਹਨਾਂ ਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। ਪਟਿਆਲਾ ਜ਼ਿਲ੍ਹਾ ਦੇ ਦੌੜ ਪਿੰਡ ਦੇ ਵਿੱਚ ਭਾਰੀ ਮੀਂਹ ਆਉਣ ਦੇ ਕਾਰਨ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ। ਤੁਹਾਨੂੰ ਦੱਸ ਦਈਏ, ਮਾਮਲਾ ਸਵੇਰੇ ਪੰਜ ਵਜੇ ਦਾ ਹੈ, ਜਦੋਂ ਪੂਰਾ ਪਰਿਵਾਰ ਸੁੱਤਾ ਪਿਆ ਸੀ। ਭਾਰੀ ਮੀਂਹ ਆਉਣ ਦੇ ਕਾਰਨ ਘਰ ਦੀਆਂ ਛੱਤਾਂ ਕਮਜ਼ੋਰ ਹੋ ਗਈਆਂ ਸਨ ਤੇ ਇੱਕ ਦਿਨ ਪਹਿਲਾਂ ਹੀ ਪਰਿਵਾਰ ਨੇ ਘਰ ਦੀ ਛੱਤ ਦੇ ਉੱਤੇ ਮਿੱਟੀ ਪਾਈ ਸੀ ਤੇ ਅਗਲੇ ਦਿਨ ਹੀ ਸਵੇਰੇ ਇਹ ਮੰਦਭਾਗੀ ਘਟਨਾ ਉਹਨਾਂ ਦੇ ਨਾਲ ਵਾਪਰ ਗਈ। ਜਾਣਕਾਰੀ ਅਨੁਸਾਰ ਪੂਰਾ ਪਰਿਵਾਰ ਘਟਨਾ ਦੇ ਸਮੇਂ ਸੁੱਤਾ ਪਿਆ ਸੀ ਤੇ ਜਦੋਂ ਛੱਤ ਡਿੱਗੀ ਤਾਂ ਪੂਰਾ ਪਰਿਵਾਰ ਮਲਬੇ ਦੇ ਹੇਠਾਂ ਦਬ ਗਿਆ, ਜਿਸ ਵਿੱਚ ਪਰਿਵਾਰ ਦੇ ਪੰਜ ਮੈਂਬਰ, ਪਤੀ ਪਤਨੀ ਤੇ ਤਿੰਨ ਬੱਚੇ ਗੰਭੀਰ ਜ਼ਖਮੀ ਹੋ ਗਏ। ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਪਰਿਵਾਰ ਨੂੰ ਮਲਬੇ ਹੇਠੋਂ ਕੱਢਿਆ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਸ ਦੇ ਬਾਰੇ ਪਿੰਡ ਵਾਸੀ ਤੇ ਮਕਾਨ ਮਾਲਕ ਦਾ ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਕੀ ਨਾਮ ਹੈ ਆਪਣਾ?
मेरा नाम विनय हो गया जी।
ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ?
रखरे पिंड जी, मरौड़।
ਕੀ ਹੋਇਆ ਇਹ ਜਿਹੜਾ ਰਾਤੀ ਹਾਦਸਾ ਹੋਇਆ, ਕਿਸ ਕਿਸ ਕਾਰਨ ਹੋਇਆ?
ये कल मिट्टी पाए लोग जी चू रहे थे तो वो कोठी पर मिट्टी पा के लोग रात में रोटी पानी खा के पह गए जी। ये सुबह पाँच चार बजे के काम ने कोठे गिर गया लोग को पते नहीं लगे। आले दाले के पब्लिक निकाल के लोग फिर एम्बुलेंस के फोन किया, फिर एम्बुलेंस आया, लोग के नब्बे लेके गया, नब्बे एडमिट पेडमिट हुआ, फिर इतने दाखिल करता जी।
ਕਿੰਨੇ ਬੰਦੇ ਸੀ ਜਿਹੜੇ ਸੀ?
ਪੰਜ ਬੰਦੇ ਜੀ।
ਕਿੰਨੇ ਬੱਚੇ ਆ ਉਹਦੇ ਚ, ਕਿੰਨੇ ਆਦ-
ਬੱਚੇ ਤਿੰਨ ਨੇ, ਦੋ ਭਾਬੀ ਆ ਭਾਈ ਨੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਸੱਟੇ ਤਾਂ ਸਾਡੇ ਨੇ ਲੱਗੇ ਪੰਜੋਂ ਨੇ ਜੀ। जी जी।
अभी हालत कैसी है, इलाज चल रहा है?
अभी हालत तो इलाज चल रही है कि रुके ने अब ते तो देखो डॉक्टर बताऊंगा जी। अपन तो जितने तक हुआ वहाँ तक ट्रीटमेंट करा के रखे हैं जी।
ਇਹ ਬਾਰਿਸ਼ ਜ਼ਿਆਦਾ ਪੈਣ ਕਰਕੇ ਛੱਤ ਗਿਰੀ ਹੈ?
ये बारिश करके ही गिरे ने जी। जी जी।
ਕੀ ਕੰਮ ਕੀ ਕਰਦੇ ਆ ਬੰਦੇ ਉਹ?
ये मजदूरी करते हैं इसे जी। जी।
सरकार से क्या अपील करना चाहते
और सरकार का यही निवेदन कि हम लोग जरा मदद करने ने कर दो जी। जी।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਅੱਜ ਜਿਹੜਾ ਇਹ ਮਕਾਨ ਡਿੱਗਿਆ ਇਹਦੇ ਬਾਰੇ ਦੱਸ ਦਿਓ।
ਇੰਦਰਜੀਤ ਨਾਮ ਆ ਜੀ ਮੇਰਾ। ਇਹ ਮਡੌੜ ਪਿੰਡ ਦੀ ਘਟਨਾ ਜੀ। ਇਹ ਲਗਾਤਾਰ ਬਾਰਿਸ਼ਾਂ ਹੋਣ ਕਰਕੇ ਇਹ ਮਤਲਬ ਦੇ ਗਰੀਬ ਪਰਿਵਾਰ ਰਹਿ ਰਿਹਾ ਅਤੇ ਘਰ 'ਚ ਪੰਜ ਜੀਅ ਨੇ ਇਹ, ਅਤੇ ਕੱਲ੍ਹ ਇਹਨਾਂ ਨੇ ਮਿੱਟੀ ਮੁੱਟੀ ਪਾਈ ਹੋਊਗੀ ਉਰੇ, ਲਗਾਤਾਰ ਮੀਂਹ ਪੈ ਰਿਹਾ ਅਤੇ ਸਵੇਰੇ ਪੰਜ ਵਜੇ ਦੇ ਲਗਭਗ ਪੰਜ ਵਜੇ ਇਹ ਮਤਲਬ ਮਕਾਨ ਦੇ ਉੱਪਰ ਡਿੱਗਿਆ ਅਤੇ ਤਿੰਨ ਬੱਚੇ ਨੇ ਇਹ ਅਤੇ ਮੀਆਂ ਬੀਵੀ ਨੇ ਅਤੇ ਇਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਅਤੇ ਇਹਨਾਂ ਨੂੰ ਪਹਿਲਾਂ ਨਾਭੇ ਲਿਆਇਆ ਗਿਆ ਅਤੇ ਉੱਥੋਂ ਹਾਲਤ ਗੰਭੀਰ ਹੋਣ ਕਰਕੇ ਇਹਨਾਂ ਨੂੰ ਰਜਿੰਦਰਾ 'ਚ ਰੈਫਰ ਕੀਤਾ ਗਿਆ। ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਬਣਦਾ ਇਹਨਾਂ ਦਾ ਮੁਆਵਜ਼ਾ ਉਹ ਦਿੱਤਾ ਜਾਵੇ ਇਹਨਾਂ ਨੂੰ, ਅਤੇ ਕਿਸੇ ਵੀਰ ਭੈਣ ਭਾਈ ਨੇ ਹੋਰ ਇਹਨਾਂ ਦੀ ਮਦਦ ਕਰਨੀ ਹੋਵੇ ਤਾਂ ਮਡੌੜ ਪਿੰਡ 'ਚ ਆ ਕੇ ਇਹਨਾਂ ਦੀ ਮਦਦ ਕਰ ਸਕਦਾ। ਸੱਟਾਂ ਬਹੁਤ ਜ਼ਿਆਦਾ ਨੇ ਇਹਨਾਂ ਦੇ। ਅਤੇ
ਕਿੰਨ- ਕਿੰਨੇ ਕਿੰਨਾ ਅ, ਕਿੰਨੇ ਜੀ ਸੀਗੇ ਜਿਹੜੇ ਹੋਏ ਨੇ? ਕਦੋਂ ਇਹ ਬੜਾ ਅ, ਹਾਦਸਾ ਵਾਪਰਿਆ, ਕਿੰਨੇ ਵਜੇ ਵਾਪਰਿਆ?
ਇਹ ਤਕਰੀਬਨ ਸਵੇਰੇ ਪੰਜ ਵਜੇ ਜਦੋਂ ਲਵੇ ਗੁਆਂਢੀਆਂ ਨੇ ਦੇਖਿਆ ਤਾਂ ਇੱਕਦਮ ਮਤਲਬ ਮਕਾਨ ਜਦੋਂ ਡਿੱਗਿਆ। ਪੰਜ ਜੀ ਨੇ ਇਹ, ਤਿੰਨ ਬੱਚੇ ਨੇ ਅਤੇ ਬਾਕੀ ਮੀਆਂ ਬੀਵੀ ਨੇ ਇਹ।
ਕਿਸ ਤਰ੍ਹਾਂ ਦੀ ਹਾਲਤ ਹੈ ਜਿਹੜੀ ਇਹਨਾਂ ਦੀ ਹੁਣ?
ਹਾਲਤ ਬਹੁਤ ਜ਼ਿਆਦਾ ਗੰਭੀਰ ਆ। ਪਹਿਲਾਂ ਇਹਨਾਂ ਨੂੰ ਮਤਲਬ ਰਜਿੰਦਰਾ ਪਹਿਲਾਂ ਇਹਨਾਂ ਨੂੰ ਨਾਭੇ ਭੇਜਿਆ ਗਿਆ, ਫਿਰ ਉਹਨਾਂ ਨੇ ਰਜਿੰਦਰਾ ਰੈਫਰ ਕਰਤਾ।
ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।